ਹੈਲੋ ਦੋਸਤੋ, ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ, ਕੀ ਹਾਲ ਚਾਲ ਨੇ ਜੀ? ਸਵਾਗਤ ਹੈ ਤੁਹਾਡਾ ਆਪਣੇ ਅੱਜ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਜਾ ਰਹੇ ਹਾਂ ਜੀ ਕਮਾਮ, ਇਹ ਨਵਾਂ ਸ਼ਹਿਰ ਦਾ ਪਿੰਡ ਹੈ ਜੀ, ਬਰੇਟਾ ਟੂ ਕਮਾਮ। ਤੇ ਆਪਣੇ ਕੋਲੇ ਅੱਜ ਫਿਰ ਪਿੰਜਰੇ ਦੀ ਡਿਲੀਵਰੀ ਹੈ ਜੀ, ਤੁਸੀਂ ਦੇਖ ਸਕਦੇ ਹੋਗੇ ਪਿੰਜਰੇ ਦੀ ਡਿਲੀਵਰੀ ਹੈਗੀ। ਆ ਦੇਖੋ। ਲਓ ਜੀ ਮਿੱਤਰੋ, ਅੱਜ ਆਪਾਂ ਬਲੌਗਿੰਗ ਦੀ ਸਟਾਰਟਿੰਗ ਕਰ ਰਹੇ ਹਾਂ ਜੀ ਪਿੰਡ ਬਖਸ਼ੀ ਵਾਲੇ ਤੋਂ, ਤੇ ਥੋੜ੍ਹਾ ਜਿਹਾ ਆਪਾਂ ਲੇਟ ਹੋ ਗਏ। ਲਓ ਜੀ, ਇਹ ਆਪਣੇ ਕੋਲੇ ਹੈਗੀ ਆ ਡਿਲੀਵਰੀ ਜੀ, ਨਵਾਂ ਸ਼ਹਿਰ ਦਾ ਪਿੰਡ ਹੈ ਕਮਾਮ ਪਿੰਡ, ਉੱਥੋਂ ਦੀ ਹੈ ਪਿੰਜਰੇ ਡਿਲੀਵਰੀ। ਘਰੋਂ ਚੱਲਣ ਵੇਲੇ ਆਪਾਂ ਤਾਂ ਨਹੀਂ ਬਲੌਗ ਦੀ ਸਟਾਰਟਿੰਗ ਕੀਤੀ ਕਿਉਂਕਿ ਥੋੜ੍ਹਾ ਲੇਟ ਸੀਗੇ, ਲੇਟ ਹੋ ਗਈ ਅੱਜ ਆਪਾਂ ਚੱਲਣ ਕਣੀਓ। ਲਓ ਜੀ, ਹੁਣ ਆਪਾਂ ਪਹੁੰਚ ਗਏ ਜੀ ਲਹਿਰਾ। ਲਹਿਰਾ ਸ਼ਹਿਰ ਹੈ ਜੀ, ਗਾਗਾ ਪਿੰਡ ਹੈ। ਇਹਨੂੰ ਇਕੱਠੇ ਦਾ ਨਾਮ ਲੈ ਕੇ ਪੁਕਾਰਦੇ ਨੇ, ਲਹਿਰੇ ਗਾਗੇ ਜਾਣਾ ਜੀ। ਗਾਗਾ ਇੱਥੇ ਪਿੰਡ ਹੈ, ਲਹਿਰਾ ਇੱਥੇ ਸ਼ਹਿਰ ਹੈ। ਲਓ ਜੀ, ਆਪਾਂ ਪਹੁੰਚ ਗਏ ਹਾਂ ਸੁਨਾਮ ਸ਼ਹਿਰ। ਊਧਮ ਸਿੰਘ ਦਾ ਪਿੰਡ ਹੈ ਜੀ, ਸਰਦਾਰ ਊਧਮ ਸਿੰਘ ਦਾ ਪਿੰਡ ਹੈ ਜੀ ਇਹ ਸੁਨਾਮ। ਆਪਾਂ ਸੁਨਾਮ ਪਹੁੰਚ ਗਏ ਹਾਂ ਦੋਸਤੋ। ਲਓ ਜੀ, ਆਪਾਂ ਪਹੁੰਚ ਗਏ ਹਾਂ ਸ਼ਹਿਰ ਸੰਗਰੂਰ। ਕਹਿੰਦਾ ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ। ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਹਾਂ ਸ਼ਹਿਰ ਸੰਗਰੂਰ ਦੇ ਵਿੱਚ। ਕਹਿੰਦੇ ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ। ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਹਾਂ ਇਸ ਟਾਈਮ ਤੇ ਸ਼ਹਿਰ ਧੂਰੀ, ਮਲੇਰਕੋਟਲਾ। ਇਸ ਤੋਂ ਬਾਅਦ ਆਊਗਾ ਜੀ ਸ਼ਹਿਰ ਮਲੇਰਕੋਟਲਾ। ਲਓ ਜੀ ਦੋਸਤੋ, ਜ਼ਿਲ੍ਹਾ ਮਲੇਰਕੋਟਲਾ ਵਿੱਚ ਆਪ ਜੀ ਦਾ ਸਵਾਗਤ ਹੈ। ਸਵਾਗਤ ਕਰਦਾ ਜੀ ਸ਼ਹਿਰ ਮਲੇਰਕੋਟਲਾ। ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਹਾਂ ਸ਼ਹਿਰ ਮਲੇਰਕੋਟਲਾ ਦੇ ਵਿੱਚ। ਇਹ ਲਿਖਿਆ ਪਿਆ ਨੇ ਠਹਿਰੋ, ਜ਼ਿਲ੍ਹਾ ਮਲੇਰਕੋਟਲਾ ਪੁਲਿਸ। ਇਹ ਆ ਗਈ ਜੀ ਜੇਲ੍ਹ, ਮਲੇਰਕੋਟਲੇ ਦੀ ਜੇਲ੍ਹ ਹੈ ਇਹ। ਆਪਾਂ ਇਸ ਟਾਈਮ ਤੇ ਪਹੁੰਚ ਗਏ ਜੀ ਸ਼ਹਿਰ ਮਲੇਰਕੋਟਲਾ ਦੀਆਂ ਪਹਿਲੀਆਂ ਬੱਤੀਆਂ ਤੇ। ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ। ਇਹ ਆ ਗਈਆਂ ਜੀ ਪਹਿਲੀਆਂ ਬੱਤੀਆਂ ਚੱਲਦੀਆਂ ਨੇ, ਫਿਰ ਅਗਲੀਆਂ ਬੱਤੀਆਂ ਉਹ ਵੀ ਨਹੀਂ ਚੱਲਦੀਆਂ। ਚਲੋ ਜੀ, ਬਾਬਾ ਸਾਹਿਬ ਦਾ ਭਲਾ ਕਰੇ। ਲਓ ਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸ਼ਹਿਰ ਲੁਧਿਆਣੇ ਦੇ ਵਿੱਚ, ਲੁਧਿਆਣਾ ਲੋਹਾ ਇੰਡਸਟਰੀ ਏਰੀਆ। ਸਵਾਗਤ ਹੈ ਜੀ ਤੁਹਾਡਾ ਲੁਧਿਆਣਾ ਸ਼ਹਿਰ ਦੇ ਵਿੱਚ। ਇਸ ਟਾਈਮ ਤੇ ਆਪਾਂ ਪਹੁੰਚ ਗਏ ਹਾਂ ਲੁਧਿਆਣਾ ਸ਼ਹਿਰ।
ਪਤਾ ਨਹੀਂ ਕੀ ਹੋ ਰਿਹਾ ਪਬਲਿਕ ਨੂੰ, ਕੋਈ ਇੱਧਰ ਨੂੰ ਚੱਕ ਦਿੰਦਾ ਗੱਡੀ, ਕੋਈ ਇੱਧਰ ਨੂੰ ਚੱਕ ਦਿੰਦਾ ਗਾ। ਲਓ ਜੀ, ਹਜੇ ਦੁਕਾਨਾਂ ਇੱਥੇ ਲੇਟ ਖੁੱਲ੍ਹਦੀਆਂ ਨੇ, ਘੱਟੋ ਘੱਟ ਦਸ ਗਿਆਰਾਂ ਵਜੇ ਮਾਰਕੀਟ ਖੁੱਲ੍ਹਦੀ ਹੈ ਜੀ। ਦਸ ਕੁ ਵਜੇ ਖੁੱਲ੍ਹਣਾ ਤੇ ਗਿਆਰਾਂ ਕੁ ਵਜੇ ਖੁੱਲ੍ਹ ਜਾਂਦੀ ਹੈਗੀ। ਤੇ ਇਸ ਟਾਈਮ ਤੇ ਆਪਾਂ ਲੁਧਿਆਣੇ ਸ਼ਹਿਰ 'ਚ ਐਂਟਰ ਹੋ ਗਏ ਆਂਗੇ। ਹਾਂਜੀ ਦੋਸਤੋ, ਇਸ ਟਾਈਮ ਤੇ ਆਪਾਂ ਪਹੁੰਚ ਗਏ ਹਾਂ ਲੁਧਿਆਣੇ ਦੇ ਗਿੱਲ ਰੋਡ ਦੇ ਉੱਤੇ। ਲੁਧਿਆਣੇ ਦਾ ਦੇਖੋ ਗਿੱਲ ਰੋਡ ਹੈ ਜੀ, ਇਹ ਸਾਰੀ ਟੂਲ ਦੀ ਮਾਰਕੀਟ ਹੈਗੀ। ਟੂਲ ਵਗੈਰਾ ਸਮਾਨ, ਜਿਹਨੇ ਮਤਲਬ ਮਸ਼ੀਨ ਮਿਸਤਰੀ ਨੇ ਕੋਈ ਟੂਲ ਦਾ ਸਮਾਨ ਲੈਣਾ, ਇਹ ਉੱਥੇ ਵਰਕ ਉੱਥੇ ਆਊਗਾ ਚੌਂਕ, ਉੱਥੇ ਤੱਕ ਇਹ ਸਾਰੀ ਹੀ ਟੂਲ ਦੀ ਮਾਰਕੀਟ ਹੈ ਜੀ। ਆਹ ਦੇਖੋ, ਇਹ ਹਜੇ ਤਾਂ ਅੱਠ ਵੱਜ ਕੇ ਬਾਈ ਮਿੰਟ ਹੋਏ ਨੇ ਜੀ। ਇਹ ਮਾਰਕੀਟ ਖੁੱਲ੍ਹਣ ਲੱਗੂਗੀ ਦਸ ਵਜੇ ਤੋਂ ਬਾਅਦ ਜੀ। ਲੁਧਿਆਣੇ ਦੀ ਇਹ ਮਾਰਕੀਟ ਦਸ ਵਜੇ ਤੋਂ ਬਾਅਦ ਖੁੱਲ੍ਹਣ ਲੱਗੂਗੀ, ਗਿਆਰਾਂ ਵਜੇ ਪ੍ਰੋਪਰ ਖੁੱਲੂਗੀ ਜੀ। ਤੁਸੀਂ ਦੇਖ ਸਕਦੇ ਹੋਗੇ ਸਾਰੀ ਮਾਰਕੀਟ ਬਿਲਕੁਲ ਬੰਦ ਪਈ ਹੈ ਜੀ ਤੇ ਮੁਲਾਜ਼ਮ ਆਈ ਜਾਂਦੇ ਨੇਗੇ ਦੂਰ ਵਾਲੇ, ਦੇਖ ਸਕਦੇ ਹੋਗੇ। ਦੇਖੋ, ਇਹ ਆਹ ਜਿਹੜੀ ਹੈ ਇਹ ਸਾਈਕਲ ਮਾਰਕੀਟ ਹੈ ਜੀ, ਇੱਥੋਂ ਦੀ ਇਹ ਸਾਈਕਲ ਮਾਰਕੀਟ ਆ ਲੁਧਿਆਣੇ ਦੀ। ਆਹ ਆ ਗਿਆ ਜੀ ਪੰਨਾ ਸਿੰਘ ਪਕੌੜੇ ਵਾਲਾ, ਇੱਥੋਂ ਦਾ ਮਸ਼ਹੂਰ ਹੈ ਜੀ ਪੰਨਾ ਸਿੰਘ ਪਕੌੜੇ ਵਾਲਾ। ਇਸ ਟਾਈਮ ਤੇ ਆਪਾਂ ਨਿਕਲ ਰਹੇ ਹਾਂ ਜੀ ਲੁਧਿਆਣੇ ਸ਼ਹਿਰ ਦੇ ਗਿੱਲ ਰੋਡ ਉੱਤੋਂ ਦੀ। ਲਿਮਟ ਹੈਗੀ ਤੇ ਚਾਲੀ ਦੀ ਜੀ। ਕੈਮਰੇ ਸ਼ੈਮਰੇ ਲੱਗੇ ਹੋਏ ਨੇ, ਦੇਖੋ ਜੀ। ਇੱਧਰ ਵੀ ਇਹੀ ਮਾਰਕੀਟ ਹੈ ਜੀ ਟੂਲ ਵਗੈਰਾ ਦੀ, ਇੱਧਰ ਵੀ ਉਹੀ ਮਾਰਕੀਟ ਹੈ ਟੂਲ ਵਗੈਰਾ ਦੀ, ਇਹ ਦੇਖ ਸਕਦੇ ਹੋਗੇ। ਦੇਖੋ ਇੱਧਰ ਵੀ, ਵਾਹ ਜੀ ਵਾਹ, ਬੜਾ ਬਾਈ ਕਾਲਾ ਗਾ। ਦੋਵੇਂ ਪਾਸੇ ਟੂਲ ਦੀ ਹੀ ਮਾਰਕੀਟ ਆ। ਹਾਂ ਦੇਖੋ, ਇੱਧਰ ਵੀ ਸਾਰੇ ਟੂਲ ਦੀ ਮਾਰਕੀਟ ਹੈ। ਉਹ ਸਾਹਮਣੇ ਚੌਂਕ ਆ ਗਿਆ ਜੀ, ਚੌਂਕ ਤੱਕ ਹੀ ਟੂਲ ਦੀ ਮਾਰਕੀਟ ਹੈ ਗਿੱਲ ਰੋਡ ਤੇ। ਲੋ ਜੀ ਦੋਸਤੋ, ਇਹ ਆ ਗਿਆ ਜੀ ਗੁਰਦੁਆਰੇ, ਆਹ ਲੁਧਿਆਣੇ ਦਾ ਗੁਰਦੁਆਰਾ ਸਾਹਿਬ, ਦੁੱਖ ਨਿਵਾਰਨ ਗੁਰਦੁਆਰਾ ਸਾਹਿਬ। ਇਹ ਹੈ ਜੀ ਲੁਧਿਆਣੇ ਦਾ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ, ਤੁਸੀਂ ਦੇਖ ਸਕਦੇ ਹੋ। ਵਾਹਿਗੁਰੂ ਸਭ ਦਾ ਹੀ ਭਲਾ ਕਰੀ ਮਾਲਕਾ, ਸਭ ਤੇ ਮਿਹਰ ਕਰੀ। ਲੋ ਜੀ, ਇਹ ਆ ਗਿਆ ਸਾਹਮਣੇ ਸਟੇਸ਼ਨ ਜੀ, ਇਹ ਤੋਂ ਆਪਾਂ ਸਿੱਧਾ ਪੁਲ ਚੜਾਂਗੇ। ਲੋ ਜੀ, ਬੱਤੀਆਂ ਹੋ ਰਹੀਆਂ ਨੇਗੀਆਂ। ਜੇ ਆਪਾਂ ਉਹ ਸਾਹਮਣੇ ਜਿੱਥੇ ਲਿਖਿਆ ਆ ਮੇਰਾ ਵਾਅਦਾ, ਜੇ ਉਧਰ ਮੁੜ ਗਏ ਤਾਂ ਸਟੇਸ਼ਨ ਨੂੰ ਲੰਘ ਜਾਂਗੇ, ਸਿੱਧੇ ਲੰਘ ਜਾਂਗੇ ਆਪਾਂ ਜਲੰਧਰ ਫਗਵਾੜੇ ਨੂੰ। ਹਾਂਜੀ ਮਿੱਤਰੋ, ਆ ਗਈ ਲੁਧਿਆਣੇ ਦੀ ਸਭ ਤੋਂ ਮਸ਼ਹੂਰ ਜਗ੍ਹਾ ਘੰਟਾ ਘਰ। ਇਹਨੂੰ ਕਹਿੰਦੇ ਨੇ ਜੀ ਘੰਟਾ ਘਰ। ਟਾਈਮ ਇਹਦਾ ਚੱਲਦਾ ਗਾ ਅੱਠ ਵੱਜ ਕੇ ਅਠਾਈ ਮਿੰਟ ਹੋ ਗਏ, ਸਹੀ ਹੈ ਟਾਈਮ ਜੀ। ਲਓ ਜੀ ਦੋਸਤੋ, ਆਪਾਂ ਲੁਧਿਆਣਾ ਸ਼ਹਿਰ ਕ੍ਰਾਸ ਕਰ ਗਏ ਹਾਂ। ਇਹ ਹੈਗਾ ਜੀ ਬਾਈਪਾਸ, ਚੰਡੀਗੜ੍ਹ ਨੂੰ ਨਿਕਲ ਜਾਂਦਾ ਜੀ। ਇਹ ਬਾਈਪਾਸ ਹੈਗਾ ਲੁਧਿਆਣੇ ਦਾ, ਸਾਹਨੇਵਾਲ ਉਸ ਸਾਈਡ ਨਿਕਲ ਜਾਂਦਾ ਹੈਗਾ। ਇਸ ਟਾਈਪ ਤੇ ਆਪਾਂ ਬਾਈਪਾਸ ਚੜ੍ਹ ਗਏ ਹਾਂ ਜੀ। ਆਪਾਂ ਜਾ ਰਹੇ ਹਾਂ ਜਲੰਧਰ ਨੂੰ, ਫਿਲੌਰ ਜਾਵਾਂਗੇ, ਫਿਲੌਰ ਤੋਂ ਪਾਟਾਂਗੇ ਜੀ ਹੁਸ਼ਿਆਰਪੁਰ ਨਵਾਂ ਸ਼ਹਿਰ ਨੂੰ। ਲਓ ਜੀ ਮਿੱਤਰੋ, ਲਾਡੋਵਾਲ ਰਹਿ ਗਿਆ। ਲਾਡੋਵਾਲ ਟੂਲ ਟੈਕਸ ਸੱਤ ਕਿਲੋਮੀਟਰ ਜੀ, ਫਿਲੌਰ ਗਿਆਰਾਂ ਕਿਲੋਮੀਟਰ, ਅੰਮ੍ਰਿਤਸਰ ਇੱਕ ਸੌ ਪੈਂਤੀ ਕਿਲੋਮੀਟਰ ਰਹਿ ਗਿਆ ਦੋਸਤੋ।
ਹਾਂਜੀ ਦੋਸਤੋ, ਜਿਹੜੀਆਂ ਲੁਧਿਆਣੇ ਦੀਆਂ ਮੰਨ ਲਓ ਗੱਡੀਆਂ ਦੀ, ਲੁਧਿਆਣੇ ਜ਼ਿਲ੍ਹੇ ਦੀਆਂ ਦੀਆਂ ਪਾਸਿੰਗ ਹੁੰਦੀ ਹੈਗੀ, ਉਹ ਇੱਥੇ ਹੁੰਦੀ ਹੈ ਜੀ। ਬਾਈਪਾਸ ਕ੍ਰਾਸ ਕਰਕੇ ਆਹ ਖੜੀਆਂ ਨੇ ਦੇਖੋ, ਫਿਲੌਰ ਤੋਂ ਉਰਾਂ ਲੁਧਿਆਣਾ ਟੱਪ ਕੇ ਤੁਸੀਂ ਦੇਖ ਸਕਦੇ ਹੋਗੇ। ਇਹ ਸਾਰੀਆਂ ਗੱਡੀਆਂ ਜੀ, ਵੱਡੀਆਂ ਛੋਟੀਆਂ, ਇਹ ਸਾਰੀਆਂ ਪਾਸਿੰਗ ਵਾਲੀਆਂ ਨੇ। ਇੱਥੇ ਹੁੰਦੀ ਹੈ ਜੀ ਲੁਧਿਆਣੇ ਦੀਆਂ ਗੱਡੀਆਂ ਦੀ ਪਾਸਿੰਗ। ਦੇਖੋ ਜੀ, ਮੂਹਰੇ ਆਪਣੇ ਇੱਕ ਆਟੋ ਜਾ ਰਿਹਾ ਹੈਗਾ। ਆਟੋ ਦੇ ਇੱਕ ਤਾਂ ਬਾਈ ਨੇ ਪਿੱਛੇ ਕੂਲਰ ਲਾਇਆ ਹੋਇਆ, ਲਿਫਾਫਾ ਲਾ ਰੱਖਿਆ ਹੈਗਾ, ਤੇ ਮੂਹਰੇ ਵੀ ਕੂਲਰ ਲਾ ਰੱਖਿਆ ਹੈਗਾ ਵੀ ਹਵਾ ਲੱਗੇ, ਠੀਕ ਹੈ। ਨਹੀਂ ਕਈ ਬੰਦੇ ਤਾਂ ਘੌਲੀ ਦੇ ਨੇ, ਕੈਂਪਰ ਨਹੀਂ ਰੱਖ ਸਕਦੇ ਹੈਗੇ ਆਪਣੀ ਗੱਡੀ ਦੇ ਵਿੱਚ ਵੀ ਵੀਹ ਰੁਪਏ ਖਰਚੇ ਹੋਣਗੇ। ਬਾਈ ਨੇ ਦੋ ਕੂਲਰ ਲਾ ਰੱਖੇ ਨੇ, ਇੱਕ ਪਿਛਲੇ ਪਾਸੇ ਸਵਾਰੀਆਂ ਵਾਸਤੇ, ਇੱਕ ਮੂਹਰਲੇ ਪਾਸੇ ਆ ਆਪਦੇ ਵਾਸਤੇ। ਦੇਖੋ, ਇਹਨੂੰ ਕਹਿੰਦੇ ਨੇ ਜਿਗਰਾ, ਕਹਿੰਦਾ ਜਿਗਰੇ ਵਾਲੀ ਰੱਖ ਸਕਦਾ ਗਾ। ਪੈਸੇ ਬਾਈ ਦਾ ਜਿਗਰਾ ਦੇਖੋ ਕਿੱਡਾ। ਹਾਂਜੀ ਦੋਸਤੋ, ਆਪਣੀ ਗੱਡੀ 'ਚ ਆ ਗਈ ਸੀ ਬੱਤੀ ਡੀਜ਼ਲ ਵਾਲੀ। ਆਪਾਂ ਇਸ ਪੰਪ ਤੋਂ ਪਵਾ ਕੇ ਲਾਡੋਵਾਲ ਫਿਲਿੰਗ ਸਟੇਸ਼ਨ ਤੋਂ ਡੀਜ਼ਲ ਅੱਗੇ ਲਈ ਹੁਣ ਨਿਕਲ ਗਏ ਜੀ। ਬਣੇ ਰਹੋ ਆਪਣੇ ਬਲੌਗ ਦੇ ਨਾਲ। ਉੱਪਰ ਦੀ ਬਾਈਪਾਸ ਬਣਿਆ ਹੋਇਆ ਜੀ, ਇਹ ਲੰਘ ਜਾਂਦਾ ਇੱਧਰ ਫਿਰੋਜ਼ਪੁਰ ਸਾਈਡ ਇਹ ਲਿਖਿਆ ਪਿਆ ਹੈਗਾ। ਲਓ ਜੀ, ਆਪਾਂ ਪਹੁੰਚ ਗਏ ਹਾਂ ਹੁਣ ਪੰਜਾਬ ਦੇ ਸਭ ਤੋਂ ਵੱਡੇ ਮਹਿੰਗੇ ਟੂਲ ਟੈਕਸ ਤੇ। ਇਹ ਹੈਗਾ ਜੀ ਲਾਡੋਵਾਲ ਦਾ ਟੂਲ ਟੈਕਸ। ਇਸ ਤੋਂ ਅੱਗੇ ਆਪਾਂ ਜਾਵਾਂਗੇ ਫਿਲੌਰ, ਫਿਲੌਰ ਤੋਂ ਮਾਰਾਂਗੇ ਕੱਟ ਨਵਾਂ ਸ਼ਹਿਰ ਵੱਲ। ਨਵਾਂ ਸ਼ਹਿਰ ਵੱਲ ਜਾਂਦੇ ਹੋਏ ਪਿੰਡ ਆਊਗਾ ਰਸਤੇ ਦੇ ਵਿੱਚ ਕਮਾਮ, ਉੱਥੇ ਤਾਰਾਂਗੇ ਆਪਾਂ ਜੀ ਡੌਗ ਕੇਸ। ਆਹ ਦੇਖੋ ਬਾਈ ਘਲੀਟੀਆਂ ਪਾਉਂਦਾ ਫਿਰਦਾ, ਟਾਈਮ ਨਾਲ ਲਾਈ ਫਿਰਦਾ ਪਤੰਦਰ, ਆਹ ਪਾਣੀ ਪੂਣੀ ਵੀ ਨਹੀਂ ਪਾਉਂਦਾ, ਸਿੱਧੀ ਰੇਸ ਚੱਕਦਾ ਸਿੱਧੀ ਨਿਰਣੇ ਕਾਲਜੇ। ਲਓ ਜੀ ਦੋਸਤੋ, ਆਪਾਂ ਟੂਲ ਟੈਕਸ ਕ੍ਰਾਸ ਕਰ ਗਏ ਹਾਂ। ਟੂਲ ਟੈਕਸ ਕਟਾ ਕੇ ਲੁਧਿਆਣੇ ਦੇ ਪੁਲ ਤੇ ਆ ਗਿਆ, ਦਰਿਆ ਤੇ ਪਾਣੀ ਆ ਰਿਹਾ ਜੀ, ਦਰਿਆ ਦੇ ਵਿੱਚ ਬਹੁਤ ਪਾਣੀ ਆ ਰਿਹਾ, ਦੇਖ ਸਕਦੇ ਹੋਗੇ। ਪਹਿਲਾਂ ਨਹੀਂ ਦੇਖਿਆ ਸੀ ਮੈਂ ਪਾਣੀ, ਅੱਜ ਦੇਖ ਰਿਹਾ ਵੀ ਪਾਣੀ ਬਹੁਤ ਆ ਰਿਹਾ ਦਰਿਆ ਦੇ ਵਿੱਚ। ਆਪਾਂ ਪਹੁੰਚ ਗਏ ਇਸ ਟਾਈਮ ਤੇ ਫਿਲੌਰ ਸ਼ਹਿਰ ਜੀ। ਆਪਾਂ ਫਿਲੌਰ ਸ਼ਹਿਰ ਪਹੁੰਚ ਗਏ ਹਾਂ। ਇਸ ਆਪਾਂ ਸਿੱਧੇ ਪੁਲ ਚੜ੍ਹ ਜਾਂਗੇ ਜਲੰਧਰ ਵਾਲਾ, ਇਹ ਫਗਵਾੜੇ ਨਿਕਲ ਜੂ। ਉੱਥੋਂ ਆਪਾਂ ਅੱਗੇ ਡੇਢ ਕਿਲੋਮੀਟਰ ਦਾ ਕੱਟ ਮਾਰ ਕੇ ਜੀ ਮੁੜਨਾਗਾ ਆਪਾਂ ਨੇ, ਡੇਢ ਕਿਲੋ ਕੱਟ ਮਾਰ ਕੇ ਮੁੜਨਾਗਾ ਆਪਾਂ ਨਵਾਂ ਸ਼ਹਿਰ ਨੂੰ। ਤੋਂ ਆਪਾਂ ਉਹ ਰੋਡ ਛੱਡ ਕੇ ਚੜ੍ਹ ਗਏ ਆਂਗੇ ਰਾਹੋਂ ਰੋਡ ਤੇ। ਰਾਹੋਂ ਰੋਡ ਅੱਗੇ ਫਿਲੌਰ ਆ, ਫਿਲੌਰ ਤੋਂ ਆਪਾਂ ਮੁੜਿਆਂਗੇ ਹੁਸ਼ਿਆਰਪੁਰ, ਨਵਾਂ ਸ਼ਹਿਰ ਆ, ਤੇ ਅੱਗੇ ਕਈ ਕਾਫੀ ਵੱਡੇ ਵੱਡੇ ਸ਼ਹਿਰਾਂ ਨੂੰ ਇਹ ਰੋਡ ਲੰਘ ਜਾਂਦਾ ਜੀ। ਹਾਂਜੀ ਦੋਸਤੋ, ਇਹ ਜਿਹੜੇ ਰਸਤੇ ਇਸ ਟਾਈਮ ਤੇ ਆਪਾਂ ਜਾ ਰਹੇ ਹਾਂ ਜੀ, ਆਪਾਂ ਇਹ ਰਸਤੇ ਤੇ ਪਹਿਲੇ ਵਾਰ ਆਏ ਹਾਂ ਔਰ ਇਸ ਏਰੀਏ ਦੇ ਵਿੱਚ ਪਹਿਲੇ ਵਾਰ ਆਏ ਹਾਂ। ਆਪਾਂ ਕਦੇ ਇਸ ਏਰੀਏ ਦੇ ਵਿੱਚ ਆਏ ਨਹੀਂ, ਲੰਘੇ ਹਾਂ, ਇਹ ਤੋਂ ਵੀ ਦੂਰ ਲੰਘੇ ਹਾਂ, ਲੇਕਿਨ ਇਹ ਹੈਗਾ ਪਿੰਡ ਰਾਏਪੁਰ ਅਰਾਈਆਂ, ਪਿੰਡ ਰਾਏਪੁਰ ਅਰਾਈਆਂ ਫਿਲੌਰ ਤੋਂ ਰਾਹੋਂ ਰੋਡ ਦੇ ਉੱਤੇ ਜੀ ਇਹ ਪਿੰਡ। ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਹਾਂ ਪਿੰਡ ਔੜ। ਇਹ ਵੀ ਹੈਗਾ ਪਿੰਡ ਜੀ ਰਾਹੋਂ ਵਾਲੇ ਰੋਡ ਤੇ ਹੈਗਾ। ਤੇ ਹੁਣ ਆਪਾਂ ਇੱਥੋਂ ਮੁੜਾਂਗੇ ਜੀ ਨਵਾਂ ਸ਼ਹਿਰ ਵੱਲ। ਇਹ ਰੋਡ ਜਾਂਦਾ ਨਵਾਂ ਸ਼ਹਿਰ ਵੱਲ।
ਲਓ ਜੀ ਦੋਸਤੋ, ਪਿੰਡ ਪਹੁੰਚ ਗਏ ਆਪਾਂ ਕਮਾਮ। ਇਹ ਨਵੇਂ ਸ਼ਹਿਰ ਦਾ ਪਿੰਡ ਹੈ ਜੀ, ਕਮਾਮ ਜ਼ਿਲ੍ਹਾ ਪੈਂਦਾ ਨਵੇਂ ਸ਼ਹਿਰ ਇਹਨੂੰ, ਨਵਾਂ ਸ਼ਹਿਰ। ਆ ਲਓ ਜੀ, ਵਾਹਿਗੁਰੂ ਸਤਨਾਮ। ਆਪਾਂ ਇਸ ਪਿੰਡ ਦੇ ਵਿੱਚ ਪਹੁੰਚ ਗਏ ਹਾਂ ਜੀ, ਜਿੱਥੋਂ ਦੀ ਆਪਣੇ ਕੋਲ ਲੋਕੇਸ਼ਨ ਸੀਗੀ, ਤੇ ਇੱਥੇ ਆਪਾਂ ਡੌਗ ਕੇਜ ਦੀ ਡਿਲੀਵਰੀ ਦੇਣੀ ਹੈਗੀ। ਦੋਸਤੋ, ਆਪਾਂ ਪਿੰਡ ਦੇ ਵਿੱਚ ਐਂਟਰ ਹੋ ਗਏ ਹਾਂ, ਤੁਸੀਂ ਦੇਖ ਸਕਦੇ ਹੋ, ਤੇ ਆਪਾਂ ਬਾਹਰ ਦੀ ਫਿਰਨੀ ਫਿਰਨੀ ਜਾ ਰਹੇ ਹਾਂਗੇ। ਇਧਰਲੀ ਸਾਈਡ ਵੀ ਘਰ ਨੇ, ਇਧਰ ਵੀ। ਇਧਰੋਂ ਉੱਚਾ ਜੀ, ਜਿਵੇਂ ਪਹਾੜੀ ਦੇ ਉੱਤੇ ਪਿੰਡ ਵਸਿਆ ਹੁੰਦਾ ਨਾ, ਇਸ ਤਰੀਕੇ ਨਾਲ ਵਸਿਆ ਹੋਇਆ ਹੈਗਾ ਪਿੰਡ ਹੈਗਾ ਇਹ। ਜਿਹੜੀ ਇਹ ਸਾਈਡ ਹੈਗੀ, ਅੰਦਰਲੀ ਸਾਈਡ ਇਹਦੀ, ਇਹ ਪਹਾੜੀ ਦੇ ਉੱਤੇ ਜੇ ਬਣੀ ਹੋਈ ਹੈਗੀ। ਆਹ ਦੇਖੋ, ਜਿਵੇਂ ਪਹਾੜੀ ਇਲਾਕੇ ਦੇ ਵਿੱਚ ਉੱਚੇ ਉੱਚੇ ਗਲੀਆਂ ਹੁੰਦੀਆਂ ਨੇ, ਇਦਾਂ ਬਣੇ ਹੋਏ ਨੇ ਜੀ ਇਹ। ਲਓ ਜੀ, ਆਪਾਂ ਉਸ ਆਹ ਹਵੇਲੀ ਦੇਖੋ ਦੋਸਤੋ, ਕਿੰਨੀ ਤਕੜੀ ਹੈਗੀ। ਦੇਖਣ ਨੂੰ ਐਂ ਲੱਗਦਾ ਜੀ ਇਸ ਪਿੰਡ ਦੇ ਜਵਾਕ ਬਾਹਰ ਗਏ ਹੋਣ, ਕਿਉਂਕਿ ਕਾਫੀ ਵੱਡਾ ਪਿੰਡ ਹੈ ਜੀ। ਤੇ ਆਹ ਦੇਖੋ, ਐਵੇਂ ਉੱਚੀਆਂ ਉੱਚੀਆਂ ਗਲੀਆਂ ਨੇ। ਹੁਣ ਆਪਾਂ ਉਚਾਈ ਚੜ੍ਹ ਰਹੇ ਹਾਂਗੇ ਤੇ ਬਹੁਤ ਮਹਿੰਗੀਆਂ ਮਹਿੰਗੀਆਂ ਕੋਠੀਆਂ ਪਾਈਆਂ ਹੋਈਆਂ ਨੇ ਜੀ। ਪਰਮਾਤਮਾ ਇਹਨਾਂ ਨੂੰ ਤਰੱਕੀਆਂ ਬਖਸ਼ੇ, ਵਾਹਿਗੁਰੂ ਸਤਨਾਮ। ਆਪਾਂ ਜਿਵੇਂ ਪਿੰਡ ਦੇ ਵਿੱਚ ਵਿੱਚ ਜੀ ਜਾ ਰਹੇ ਹਾਂ ਅੰਦਰ। ਆਹ ਦੇਖੋ, ਉੱਚੀ ਜਗ੍ਹਾ ਚੜ੍ਹਾਈ ਜੀ ਆ ਗਈ ਤੇ ਕਾਫੀ ਮਹਿੰਗੀਆਂ ਮਹਿੰਗੀਆਂ ਕੋਠੀਆਂ ਪਾਈਆਂ ਹੋਈਆਂ ਨੇ। ਲਓ ਜੀ, ਆਪਾਂ ਉਸ ਲੋਕੇਸ਼ਨ ਤੇ ਪਹੁੰਚ ਗਏ ਹਾਂ ਜਿੱਥੇ ਆਪਾਂ ਡੌਗ ਕੇਜ ਉਤਾਰਨਾ ਹੈਗਾ। ਹਾਂਜੀ ਦੋਸਤੋ, ਆਪਾਂ ਕਮਾਮ ਪਿੰਡ ਪਹੁੰਚ ਗਏ ਹੈਗੇ। ਉੱਥੇ ਪਹੁੰਚ ਕੇ ਆਪਾਂ ਡਿਲੀਵਰੀ ਵਗੈਰਾ ਦੇਤੀ ਪਿੰਜਰੇ ਦੀ ਤੇ ਚਾਹ ਪਾਣੀ ਪੀ ਲਿਆ, ਤੇ ਹੁਣ ਆਪਾਂ ਇੱਥੋਂ ਚੱਲ ਪਏ ਹਾਂ ਵਾਪਸੀ ਲਈ। ਠੀਕ ਹੈ, ਇਹ ਸਾਹਮਣੇ ਕੋਠੀ ਹੈ ਜੀ। ਇਸ ਕੋਠੀ ਦੇ ਵਿੱਚ ਆਪਾਂ ਡੌਗ ਕੇਜ ਉਤਾਰਿਆ ਹੈਗਾ ਤੇ ਬਹੁਤ ਵਧੀਆ ਸੁਭਾਅ ਸੀਗਾ ਪਰਿਵਾਰ ਦਾ। ਅੰਕਲ ਜੀ ਸੀਗੇ, ਆਂਟੀ ਜੀ ਸੀ, ਹੋਰ ਪਰਿਵਾਰ ਸੀ ਇਹਨਾਂ ਦੇ ਮੈਂਬਰ। ਬਹੁਤ ਵਧੀਆ ਸੁਭਾਅ ਸੀ, ਵਧੀਆ ਚੰਗਾ ਲੱਗਿਆ, ਵਧੀਆ ਚਾਹ ਪਾਣੀ ਪਿਲਾਇਆ, ਮੈਂ ਤੁਹਾਨੂੰ ਕਹਿ ਦਈਏ ਹੈ ਨਾ। ਤੇ ਜਿਹੜੇ ਜਿਹੜੇ ਭੈਣ ਭਰਾ ਆਪਣੇ YouTube channel ਤੇ Babbu Bareta ਬਲੌਗ ਤੇ ਨਵੇਂ ਨੇ, ਪਲੀਜ਼ ਆਪਣੇ ਛੋਟੇ ਭਾਈ ਦਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਭਰਾ ਆਪਣੀ ਸਪੋਰਟ ਜ਼ਰੂਰ ਕਰਿਆ ਕਰੋ, ਇੱਕ ਲਾਈਕ ਕਰ ਦਿਆ ਕਰੋ। ਲਾਈਕ ਨਾਲ ਅਸੀਂ ਥੋੜ੍ਹਾ ਮੋਟੀਵੇਸ਼ਨ ਹੋ ਜਾਂਦੇ ਹੈਗੇ ਹੈ ਨਾ, ਪਤਾ ਲੱਗ ਜਾਂਦਾ ਵੀ ਸਾਨੂੰ ਵੀ ਕੋਈ ਦੇਖਦਾ ਗਾ। ਕੋਈ ਵੀ ਹੈ, ਹਰੇਕ ਗਰੀਬ ਦੀ ਹੈਲਪ ਜ਼ਰੂਰ ਕਰਿਆ ਕਰੋ, ਕਿਸੇ ਤਰ੍ਹਾਂ ਦੀ ਵੀ ਹੋਵੇ। ਲੇਕਿਨ ਮੈਂ ਕਿਸ ਤੋਂ ਭੈਣ ਭਰਾ ਤੋਂ ਆਪਾਂ ਪੈਸੇ ਟਕੇ ਤਾਂ ਮੰਗਦੇ ਨਹੀਂ ਹੈਗੇ। ਬਸ ਛੋਟੀ ਜਿਹੀ ਬੇਨਤੀ ਹੈ ਕਿ ਇੱਕ ਲਾਈਕ ਕਰ ਦਿਆ ਕਰੋ ਇਕੱਲਾ ਬਸ। ਧੰਨਵਾਦ ਜੀ, ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਵਿੱਚ। ਤਬ ਤੱਕ ਸਾਰੇ ਭੈਣਾਂ ਭਰਾਵਾਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ।